ਪਾਤੜਾਂ ਦੇ ਨਜ਼ਦੀਕੀ ਪਿੰਡ ਨਿਆਲ ਦੀਆਂ ਤਿੰਨ ਬੱਚੀਆਂ ਦੇ ਵਿਆਹ ਸਮਾਗਮ ਦੌਰਾਨ ਅੱਜ ਸੈਕੂਲਰ ਯੂਥ ਕਲੱਬ ਵੱਲੋਂ ਦਾਜ ਦਹੇਜ ਦਾ ਸਮਾਨ ਦਿੱਤਾ ਗਿਆ ਹੈ, ਜਿੱਥੇ ਉਹਨਾਂ ਬੱਚੀਆਂ ਦੇ ਪਿਤਾ ਦੀ ਘਾਟ ਕਾਫੀ ਮਹਿਸੂਸ ਹੋ ਰਹੀ ਸੀ ਨਾ ਹੋਣ ਕਰਕੇ, ਪਰ ਉੱਥੇ ਹੀ ਸੈਕੂਲਰ ਯੂਥ ਕਲੱਬ ਵੱਲੋਂ ਦਾਜ ਦਹੇਜ ਦਾ ਸਮਾਨ ਦਿੱਤਾ ਗਿਆ ਹੈ। ਜਿੱਥੇ ਇਹਨਾਂ ਵੱਲੋਂ ਸਮਾਨ ਦਿੱਤਾ ਗਿਆ ਹੈ, ਉੱਥੇ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਵੀ ਕੀਤੀ ਗਈ ਹੈ। ਇਸ ਵਕਤ ਜਿੱਥੇ ਤਿੰਨਾਂ ਬੱਚੀਆਂ ਦਾ ਇੱਕੋ ਦਿਨ ਹੀ ਵਿਆਹ ਕੀਤਾ ਗਿਆ ਹੈ, ਇੱਕ ਪਰਿਵਾਰ ਦੀਆਂ ਤਿੰਨ ਬੱਚੀਆਂ ਦਾ ਵਿਆਹ ਕੀਤਾ ਗਿਆ ਹੈ, ਉੱਥੇ ਦਾਜ ਦਹੇਜ ਔਰ ਹੋਰ ਵੀ ਜਿਹੜਾ ਸਾਜੋ ਸਮਾਨ ਦੇਣ ਵਾਸਤੇ ਹੋਰ ਸੰਸਥਾਵਾਂ ਜਾਂ ਹੋਰ ਲੋਕਾਂ ਨੇ ਵੀ ਜਿੱਥੇ ਸਹਿਯੋਗ ਕੀਤਾ ਹੈ, ਉੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਕਿ ਸੈਕੂਲਰ ਯੂਥ ਕਲੱਬ ਨੇ ਦਾਜ ਦਹੇਜ ਦਾ ਸਮਾਨ ਦੇ ਕੇ ਇਹਨਾਂ ਬੱਚਿਆਂ ਦਾ ਆਦਰ ਮਾਣ। ਕਿ ਪਿੰਡ ਨਿਆਲ ਦੇ ਤਿੰਨ ਲੜਕੀਆਂ ਦਾ, ਗਰੀਬ ਪਰਿਵਾਰ ਦੀਆਂ ਵ- ਲੜਕੀਆਂ ਸੀਗੀਆਂ, ਜਿਨ੍ਹਾਂ ਦੇ ਫਾਦਰ ਦੀ ਡੈਥ ਹੋ ਗਈ ਸੀਗੀ। ਉਸ ਤੋਂ ਬਾਅਦ ਉਹ ਅ, ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਗਰੀਬੀ ਸੀ ਔਰ ਸਮੱਸਿਆ ਦਾ ਕਾਰਨ ਸੀ। ਤਿੰਨ ਬੱਚੀਆਂ ਦਾ ਵਿਆਹ ਇਕੱਠਾ ਕੀਤਾ ਗਿਆ ਹੈ। ਉੱਥੇ ਹੀ ਅੱਜ ਸੈਕੂਲਰ ਯੂਥ ਕਲੱਬ ਵੱਲੋਂ ਵੀ ਕਾਫੀ ਜ਼ਿਆਦਾ ਯੋਗਦਾਨ ਪਾਇਆ ਜਾ ਰਿਹਾ ਹੈ, ਲੜਕੀਆਂ ਵਾਸਤੇ ਸਮਾਨ ਦਿੱਤਾ ਹੈ। ਅਸੀਂ ਗੱਲ ਵੀ ਕਰਾਂਗੇ ਉਹਨਾਂ ਨਾਲ, ਪਰ ਜਿਹੜੀਆਂ ਕਿ ਸਮਾਜ ਸੇਵੀ ਸੰਸਥਾਵਾਂ ਇਸ ਤਰ੍ਹਾਂ ਦੇ ਜਿਹੜੇ ਅ, ਗਰੀਬ ਲੋਕਾਂ ਲਈ, ਬੇਸਹਾਰਾ ਲੋਕਾਂ ਲਈ ਸਹਾਰਾ ਬਣਦੀਆਂ ਨੇ, ਇਹ ਇੱਕ ਇਹਨਾਂ ਦਾ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਇਸੇ ਤਰ੍ਹਾਂ ਹੀ ਜਿਹੜਾ ਕਿ ਯੂਥ ਸੈਕੂਲਰ ਕਲੱਬ ਜਿਹੜਾ ਕਿ ਪਾਤੜਾਂ, ਇਹ ਵੀ ਕਾਫੀ ਜ਼ਿਆਦਾ ਐਕਟਿਵ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਕਿ ਸਮਾਜ ਸੇਵੀ ਕੰਮਾਂ ਦੇ ਵਿੱਚ ਅ, ਯੋਗਦਾਨ ਪਾਉਂਦੇ ਰਹਿੰਦੇ ਆ। ਅਸੀਂ ਗੱਲ ਕਰਾਂਗੇ ਜਿਹੜੇ ਕਿ ਯੂਥ ਸੈਕੂਲਰ ਯੂਥ ਕਲੱਬ ਦੇ ਪ੍ਰਧਾਨ ਨੇ ਔਰ ਜਿਹੜੀਆਂ ਕਿ ਲੜਕੀਆਂ ਸੀ, ਬੱਚੀਆਂ ਸੀ, ਉਹਨਾਂ ਦੇ ਪਿਤਾ ਨਹੀਂ ਸੀ ਹੈਗੇ ਔਰ ਕਾਫੀ ਵੱਡਾ ਯੋਗਦਾਨ ਹੈ ਕਿ ਤੁਹਾਡਾ ਜਿਹੜਾ ਕਿ ਦਾਜ ਦਹੇਜ ਦਾ ਸਮਾਨ ਕਾਫੀ ਦੇ ਰਹੇ ਹੋ। ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਸਮਾਨ ਔਰ ਕਲੱਬ ਵੱਲੋਂ ਕਿਸ ਤਰ੍ਹਾਂ ਸਹਿਯੋਗ ਹੁੰਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਕੂਲਰ ਯੂਥ ਕਲੱਬ ਵੱਲੋਂ ਸਵਰਗੀ ਮਿੱਠੂ ਰਾਮ ਜੀ ਦੀ ਤਿੰਨ ਧੀਆਂ ਦਾ ਵਿਆਹ ਅਤੇ ਉਸ ਵਿਆਹ ਦੇ ਵਿੱਚ ਜੋ ਵੀ ਆਪਾਂ ਆਪਣੀਆਂ ਬੇਟੀਆਂ ਨੂੰ ਲੋੜ ਲਈ ਸਮਾਨ ਦਿੰਦੇ ਹਾਂ, ਉਹ ਸੈਕੂਲਰ ਯੂਥ ਕਲੱਬ ਵੱਲੋਂ ਸਾਂਝੇ ਤੌਰ ਤੇ ਇਕੱਠੇ ਕਰਕੇ ਔਰ ਅਸੀਂ ਉਸ ਬੇਟੀਆਂ ਨੂੰ ਦੇਣ ਆਏ ਹਾਂ। ਸਾਡਾ ਮਕਸਦ ਹੀ ਸੇਵਾ ਕਰਨਾ ਹੈ ਔਰ ਸਾਡੇ ਇਲਾਕੇ ਵਿੱਚ ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ ਕਿ ਲੋੜਵੰਦ ਪਰਿਵਾਰਾਂ ਦੀ ਮਦਦ ਲਈ, ਤਾਂ ਅਸੀਂ ਹਮੇਸ਼ਾ ਤਤਪਰ ਰਹਿੰਦੇ ਹਾਂ ਕਿ ਅਸੀਂ ਵੱਧ ਚੜ੍ਹ ਕੇ ਮਦਦ ਕਰ ਸਕੀਏ। ਔਰ ਇਸ ਕਲੱਬ ਦੇ ਵਿੱਚ ਸਾਡੇ ਸਾਰੇ ਭਰਾ ਐਨ ਆਰ I ਵੀਰ ਵੀ ਨੇ ਔਰ ਸਾਡੇ ਇੱਥੋਂ ਵਾਲੇ ਸਾਰੇ ਭਰਾ ਰਲ ਮਿਲ ਕੇ ਤਿਲ ਫੁੱਲ ਪਾ ਕੇ ਆਪਣੇ ਹੱਕ ਅਤੇ ਸੱਚ ਦੀ ਕਮਾਈ ਵਿੱਚੋਂ ਅ, ਦਸਵੰਧ ਕੱਢ ਕੇ ਸੇਵਾ ਕੀਤੀ ਹੈ ਸਭ ਨੇ।
ਕਿਸ ਤਰ੍ਹਾਂ ਜਿਹੜਾ ਯੋਗਦਾਨ ਇੱਕ ਕਾਫੀ ਵੱਡਾ ਯੋਗਦਾਨ ਹੈ ਜਿਹੜਾ ਕਿ ਦਾਜ ਦਹੇਜ ਦਾ ਸਮਾਨ ਜਿਹੜਾ ਬੱਚਿਆਂ ਵਾਸਤੇ ਤਿਆਰ ਕੀਤਾ ਗਿਆ ਸੀਗਾ ਔਰ ਇਹ ਇੱਕ ਅ, ਵੱਡਾ ਉਪਰਾਲਾ ਹੈ ਤੁਹਾਡੇ ਵਾਸਤੇ। ਕਲੱਬ ਦਾ ਕਿਸ ਤਰ੍ਹਾਂ ਸਹਿਯੋਗ ਸੀਗਾ ਕਲੱਬ ਮੈਂਬਰਾਂ ਦਾ?
ਸਾਰੇ ਮੈਂਬਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ।
ਕਿਉਂਕਿ ਜਿਹੜਾ ਇਹ ਸਾਡਾ ਕਲੱਬ ਹੈ, ਇਹ ਸਾਰਾ ਜੋ ਸਮਾਜ ਦੇ ਵਿੱਚ ਕਿਤੇ ਵੀ ਸੇਵਾ ਭਾਵ ਦੀ ਦੀ ਜ਼ਰੂਰਤ ਦੇ ਹਿਸਾਬ ਨਾਲ ਜੁੜਿਆ ਹੋਇਆ ਹੈ। ਅਸੀਂ ਜਿੰਨੇ ਵੀ ਭਰਾ ਇਸ ਕਲੱਬ ਦੇ ਵਿੱਚ ਜੁੜੇ ਹੋਏ ਨੇ, ਉਹ ਹਮੇਸ਼ਾ ਸੇਵਾ ਲਈ ਤਿਆਰ ਰਹਿੰਦੇ ਨੇ। ਸਾਡੇ ਪੂਰੇ ਇਲਾਕੇ ਵਿੱਚ ਕਿਤੇ ਵੀ ਸਾਨੂੰ ਪਤਾ ਲੱਗਦਾ ਕਿ ਇੱਥੇ ਸਾਡੇ ਕਲੱਬ ਦੀ ਜ਼ਰੂਰਤ ਹੈ ਔਰ ਬੱਚਿਆਂ ਨੂੰ ਜਾਂ ਕਿਸੇ ਨੂੰ ਮੈਡੀਕਲ ਹੈਲਪ ਜਾਂ ਕਿਸੇ ਦੀ ਮੈਰਿਜ 'ਤੇ ਹੈਲਪ, ਕਿਸੇ ਬੱਚਿਆਂ ਨੂੰ ਪੜ੍ਹਾਉਣ ਦਾ ਹੋਵੇ ਜਾਂ ਕਿਤੇ ਵੀ ਕੋਈ ਆਫਤ ਆ ਜੇ ਕੁਦਰਤੀ, ਤਾਂ ਸਾਡਾ ਕਲੱਬ ਹਮੇਸ਼ਾ ਇਸ ਇਲਾਕੇ ਵਿੱਚ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦਾ ਹੈ।
ਪਿਛਲੇ ਦਿਨੀ ਜਿਹੜੀ ਤੁਹਾਡੀ ਕਲੱਬ ਦੀ ਮੀਟਿੰਗ ਹੋਈ ਸੀ, ਕਿਉਂਕਿ ਤੁਹਾਡਾ ਇੱਕ ਪਰਿਵਾਰ ਵਾਂਗੂ ਹੀ ਇੱਥੇ ਜਿਹੜਾ ਚੱਲ ਰਿਹਾ ਸਿਸਟਮ ਚੱਲ ਰਿਹਾ ਹੈ, ਅੱਜ ਵੀ ਜਿਹੜਾ ਤੁਸੀਂ ਇੱਥੇ ਸਮਾਨ ਦਿੱਤਾ ਦਾਜ ਦਹੇਜ ਦਾ, ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਦੋ ਬੱਚੀਆਂ ਦੇ ਵਿਆਹ ਦੇ ਵਿੱਚ ਜਿਹੜਾ ਦਾਜ ਦਹੇਜ ਦਾ ਸਮਾਨ ਦੇ ਕੇ ਆਏ ਸੀ, ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਪਾਤੜਾਂ ਇਲਾਕੇ ਦੇ ਵਿੱਚ ਤੁਹਾਡੇ ਹੁਣ ਤੱਕ ਕਿੰਨੇ ਕੁ ਇਸ ਤਰ੍ਹਾਂ ਦੇ ਜਿਹੜੇ ਕਿ ਸਮਾਜ ਸੇਵੀ ਕੰਮ ਔਰ ਇਸੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਜਿਹੜੇ ਵਿਆਹ ਚੱਲਦੇ?
ਸਾਨੂੰ ਸਮਾਜ ਸੇਵਾ ਦੇ ਕੰਮ ਕਰਦਿਆਂ ਨੂੰ ਤੇਰਾਂ ਸਾਲ ਤੋਂ ਉੱਪਰ ਹੋ ਗਏ ਨੇ, ਇਹ ਚੌਦ੍ਹਵਾਂ ਸਾਲ ਸਾਨੂੰ ਚੱਲ ਰਿਹਾ ਔਰ ਸੱਚੇ ਪਾਤਸ਼ਾਹ ਪਰਮਾਤਮਾ ਉਹ ਹੁਕਮ ਕਰਦੇ ਨੇ ਔਰ ਸਾਡੇ ਤੋਂ ਸੇਵਾ ਲੈਂਦੇ ਨੇ। ਸਾਡੇ ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਸੇਵਾ ਕਰ ਸਕੀਏ ਕਿਸੇ ਦੀ, ਉਹ ਪਰਮਾਤਮਾ ਹੀ ਕਰਨ ਵਾਲਾ ਹੈ ਔਰ ਪਰਮਾਤਮਾ ਹੀ ਸਾਡੇ ਤੋਂ ਸੇਵਾ ਲੈਂਦਾ ਹੈ। ਔਰ ਸਾਨੂੰ ਅਸੀਂ ਤਕਰੀਬਨ ਇਹਨਾਂ ਤੇਰਾਂ ਸਾਲਾਂ ਦੇ ਵਿੱਚ ਜਿੱਥੇ ਜਿੱਥੇ ਵੀ ਜ਼ਰੂਰਤ ਪਈ ਹੈ, ਚਾਹੇ ਉਹ ਬੇਟੀਆਂ ਦਾ ਵਿਆਹ ਹੋਵੇ, ਚਾਹੇ ਉਹ ਕਿਸੇ ਦੀ ਮੈਡੀਕਲੀ ਹੈਲਪ ਕਰਨੀ ਹੋਵੇ, ਚਾਹੇ ਬੱਚਿਆਂ ਦੀ ਪੜ੍ਹਾਈ ਹੋਵੇ, ਕਿਤੇ ਵੀ ਕੋਈ ਬਿਲਕੁਲ ਗਰੀਬ ਲੋੜਵੰਦ ਪਰਿਵਾਰ ਹੋਵੇ, ਤਾਂ ਸਾਡੇ ਕਲੱਬ ਨੇ ਉੱਥੇ ਹਰ ਵੇਲੇ ਹੈਲਪ ਕੀਤੀ ਹੈ। ਜੋ ਸਾਡੀ ਪਿੱਛੇ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਅਸੀਂ ਪਰਿਵਾਰ ਦੇ ਵਿੱਚ, ਕਿਉਂਕਿ ਪਰਿਵਾਰ ਕਾਫੀ ਵੱਡਾ ਹੋ ਗਿਆ ਸੀ ਅਤੇ ਉਹਨੂੰ ਮੈਨੇਜਮੈਂਟ ਕਰਨ ਲਈ ਇਕਵੰਜਾ ਮੈਂਬਰੀ ਕਮੇਟੀ ਇੱਕ ਤਾਂ ਅਸੀਂ ਗਠਨ ਕੀਤਾ, ਜਿਹਦੇ ਨਾਲ ਕਿ ਜਿਹੜੇ ਜਿੰਨਾ ਵੱਡਾ ਪਰਿਵਾਰ ਹੋਵੇ ਉਨੀਆਂ ਵੱਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਤਾਂ ਉਹ ਜ਼ਿੰਮੇਵਾਰੀਆਂ ਨੂੰ ਕਵਰ ਕਰਨ ਦੇ ਲਈ ਇੱਕ ਅਸੀਂ ਸਾਡੇ ਬਹੁਤ ਹੀ ਹੋਣਹਾਰ ਭਰਾ ਨੇ ਲਵਜੀਤ ਸਿੰਘ ਬੱਬੀ ਜੀ, ਉਹ ਭਰਾ ਬਹੁਤ ਮਿਹਨਤ ਕਰਨ ਵਾਲੇ ਇਨਸਾਨ ਨੇ, ਉਹਨਾਂ ਨੂੰ ਅਸੀਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਅਤੇ ਉਹਨਾਂ ਦੇ ਮੋਢਿਆਂ 'ਤੇ ਵੀ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਸੋ ਇੱਦਾਂ ਅਸੀਂ ਸਾਡੀ ਮੀਟਿੰਗ ਦਾ ਮਤਲਬ ਇਹ ਸੀ ਕਿ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਜੋ ਇੱਕ ਸਾਡਾ ਮਕਸਦ ਹੈ ਕਿ ਅਸੀਂ ਇਸ ਇਲਾਕੇ ਵਿੱਚ ਸੇਵਾ ਕਰਨੀ ਹੈ, ਉਹ ਅਸੀਂ ਸੇਵਾ ਕਰ ਸਕੀਏ ਵੱਧ ਤੋਂ ਵੱਧ।
ਬਹੁਤ ਘੱਟ ਸੰਸਥਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀ ਕਿ ਸਮਾਜ ਸੇਵਾ ਦਾ ਕੰਮ ਕਰਦੀਆਂ ਹੈ, ਕਿਉਂਕਿ ਵੱਧ ਚੜ੍ਹ ਕੇ ਕੰਮ ਕਰਦੀਆਂ। ਇਹਨਾਂ ਦਾ ਵੀ ਜਿਸ ਤਰ੍ਹਾਂ ਪਰਿਵਾਰ ਦੇ ਨਾਲ ਇੱਕ ਸਹਿਯੋਗ ਕੀਤਾ ਗਿਆ ਹੈ, ਇਹ ਵੀ ਇੱਕ ਜਿਹੜਾ ਯੂਥ ਕਲੱਬ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ, ਜਿਹੜਾ ਕਿ ਇੱਕ ਬਹੁਤ ਵੱਡਾ ਇਸ ਤਰ੍ਹਾਂ ਦੇ ਜਿਹੜੇ ਗਰੀਬ ਬੱਚੀਆਂ ਦੇ ਵਿਆਹ ਦੇ ਵਿੱਚ ਐਡਾ ਵੱਡਾ ਯੋਗਦਾਨ ਪਾਉਣਾ ਇਹ ਕਲੱਬ ਦੀ ਇੱਕ ਬਹੁਤ ਵੱਡੀ ਦੇਣ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਇਹ ਬੱਚੀਆਂ ਦੇ ਨਾਨਾ ਜੀ ਨੇ, ਕੀ ਗੱਲ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਤੁਹਾਡੇ ਨਾਲ ਜਿਹੜੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਖੜ੍ਹੀਆਂ ਹੈ ਔਰ ਜਿਹੜੇ ਐਨ ਆਰ ਆਈ ਵੀ ਖੜ੍ਹੇ ਆ, ਔਰ ਅੱਜ ਜਿਹੜਾ ਇਹਨਾਂ ਨੇ ਇੱਕ ਯੂਥ ਸੈਕੂਲਰ ਕਲੱਬ ਵੱਲੋਂ ਵੀ ਕਾਫੀ ਵੱਡਾ ਉਪਰਾਲਾ ਕੀਤਾ ਗਿਆ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਂ ਸਾਰਿਆਂ ਦਾ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੀ। ਬਾਕੀ ਜੋ ਕਹਿਣਗੇ ਕਹਿ ਦੇਣਗੇ, ਮੈਂ ਸਭ ਦਾ ਧੰਨਵਾਦ ਕਰਦਾ।
ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਵੀ ਸਾਡੇ ਮਿੱਠੂ ਰਾਮ ਜੀ, ਜੋ ਕਿ ਬਹੁਤ ਪ੍ਰਸਿੱਧ ਸੀ ਢੋਲ ਮਾਸਟਰ ਸੀ, ਮਿੱਠੀ ਛਣਕਾਰ ਗਰੁੱਪ ਦੇ ਜੋ ਕੰਮ ਕਰਦੇ ਸੀਗੇ, ਉਹਨਾਂ ਦੀ ਲੰਬੇ ਸਮੇਂ ਬਿਮਾਰ ਰਹਿਣ ਹੋਣ ਕਰਕੇ ਜੋ ਕਿ ਡੈਥ ਹੋ ਗਈ ਸੀ। ਜੋ ਪੈਸਾ ਸੀਗਾ ਉਹ ਉਹਨਾਂ ਦੀ ਸਿਹਤ 'ਤੇ ਲੱਗ ਗਿਆ, ਮਕਾਨ ਵਧੀਆ ਬਣਾਇਆ, ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਸੀ ਅਤੇ ਉਹਦੀ ਡੈਥ ਹੋਣ ਕਰਕੇ ਬੱਚੀਆਂ ਜਵਾਨ ਸੀਗੀਆਂ। ਅਸੀਂ ਇੱਧਰ ਸੈਕੂਲਰ ਯੂਥ ਕਲੱਬ ਦੇ ਪ੍ਰਧਾਨ ਸਾਹਿਬਾਂ ਨੂੰ ਅਤੇ ਮੈਂਬਰ ਸਾਹਿਬਾਂ ਨੂੰ ਬੇਨਤੀ ਕੀਤੀ ਵੀ ਬੇਟੀਆਂ ਦੇ ਵਿਆਹ ਰੱਖੇ ਨੇ ਅਤੇ ਤੁਸੀਂ ਸਾਡੀ ਇਹਦੇ ਵਿੱਚ ਮਦਦ ਕਰੋ ਜੀ। ਸੋ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਬੇਟੀਆਂ ਦੀ ਅਸੀਸਾਂ ਦੇ ਨਾਲ ਇਹਨਾਂ ਕਲੱਬ ਮੈਂਬਰਾਂ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਸੁਣੀ ਅਤੇ ਅੱਜ ਇਹ ਸਮਾਨ ਇੱਥੇ ਲੈ ਕੇ ਆਏ ਨੇ। ਅਸੀਂ ਸਤਿਗੁਰ ਅੱਗੇ ਅਰਦਾਸ ਕਰਨੇ ਹਾਂ ਵੀ ਇਸ ਕਲੱਬ ਦੇ ਵਿੱਚ ਪਰਮਾਤਮਾ ਹੱਥ ਦੇ ਕੇ ਹਰ ਇੱਕ ਦਾ ਪਰਿਵਾਰ ਦੇ ਵਿੱਚ ਖੁਸ਼ੀਆਂ ਰੱਖੇ ਅਤੇ ਕਾਰੋਬਾਰਾਂ ਦੇ ਵਿੱਚ ਵਾਧੇ ਬਖਸ਼ਣ ਜੀ। ਸਾਡੀ ਇਹ ਅਰਦਾਸ ਹੈ। ਇਹ ਕਲੱਬ ਸਾਡੇ ਏਰੀਏ ਦੇ ਵਿੱਚ ਬਹੁਤ ਵੱਡੇ ਕੰਮ ਕਰਦਾ ਹੈ। ਕੋਈ ਆਫਤ ਆਉਂਦੀ ਹੈ ਤਾਂ ਬੇਟੀਆਂ ਦੇ ਵਿਆਹ, ਪੜ੍ਹਾਈਆਂ ਦੇ ਵਾਸਤੇ ਬਹੁਤ ਵੱਡੇ ਜਿਹੜੇ ਇਹਨਾਂ ਦੀ ਯੋਗ ਸੇਵਾ ਹੈ। ਅਸੀਂ ਉਹਨਾਂ ਬੇਟੀਆਂ ਦੇ ਅਸੀਸਾਂ ਦੇ ਨਾਲ ਸਤਿਗੁਰ ਅੱਗੇ ਅਰਦਾਸ ਕਰਨਾ ਜੀ, ਇਹ ਕਲੱਬ ਵਧੇ ਫੁੱਲੇ, ਜਵਾਨੀਆਂ ਮਾਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਇੱਕ ਜਿਹੜੇ ਬੱਚਿਆਂ ਦੇ ਪਿਤਾ ਸੀਗੇ, ਉਹ ਇਹਨਾਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਪਰ ਅੱਜ ਜਿਹੜਾ ਕਿ ਉਹਨਾਂ ਦਾ ਸ਼ਗਨਾਂ ਦਾ ਦਿਨ ਹੈ, ਉੱਥੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੋਰ ਵੀ ਇੱਥੇ ਯੋਗਦਾਨ ਪਾਇਆ ਗਿਆ ਹੈ, ਕਿਉਂਕਿ ਦਾਜ ਦਹੇਜ ਦਾ ਸਮਾਨ, ਹੋਰ ਵੀ ਕਈ ਤਰ੍ਹਾਂ ਦੇ ਸਮਾਨ ਜਿਹੜੇ ਕਿ ਬੱਚਿਆਂ ਨੂੰ ਬੜੀ ਲੋੜ ਸੀਗੀ ਇਹਨਾਂ ਚੀਜ਼ਾਂ ਦੀ, ਜਿੱਥੇ ਅੱਜ ਸੈਕੂਲਰ ਯੂਥ ਕਲੱਬ ਵੱਲੋਂ ਵੀ ਇਹਨਾਂ ਨੇ ਵੱਡਾ ਯੋਗਦਾਨ ਪਾਇਆ ਹੈ। ਇੱਕ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜੇ ਸਮਾਜ ਸੇਵੀ ਸੰਸਥਾ।